ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ ਲਾਭ ਹੀਰਾ ਦੇ ਨਵੇਂ ਗੀਤਾਂ ਬਾਰੇ। ਲਾਭ ਹੀਰਾ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਕਲਾਕਾਰ ਹੈ। ਲਾਭ ਹੀਰਾ ਜੀ ਨੇ ਨਵੇਂ ਗੀਤਾਂ ਦੀ ਝੜੀ ਲਾ ਰੱਖੀ ਹੈ ਤੇ ਬੈਕ ਟੂ ਬੈਕ ਬਹੁਤ ਜ਼ਿਆਦਾ ਗੀਤ ਆ ਰਹੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਲੇਟੈਸਟ ਗੀਤ ਚੱਲ ਰਹੇ ਪਹਿਲੇ ਹੀ ਗੀਤ ਬਾਰੇ। ਸ਼ਵੀ ਵਿਰਕ ਨਾਲ ਗਾਣਾ ਆਇਆ ਉਹਨਾਂ ਦਾ ਰੁਤਬਾ ਯਾਰੀ ਦਾ। ਗੀਤ ਦੇ ਬੋਲ ਨੇ ਦੋਗਲਿਆਂ ਦੇ ਵੱਸ ਦਾ ਕੰਮ ਨਹੀਂ ਰੁਤਬਾ ਯਾਰੀ ਦਾ। ਹਤਿੰਦਰ ਸਿੰਘ ਸਮਰਾਓ ਤੇ ਆਈ ਸਟੂਡੀਓ ਵੱਲੋਂ ਗਾਣੇ ਨੂੰ ਪੇਸ਼ ਕੀਤਾ ਗਿਆ ਹੈ ਤੇ ਗਾਣੇ ਦਾ ਮਿਊਜ਼ਿਕ ਕੀਤਾ ਲਾਡੀ ਗਿੱਲ ਵੱਲੋਂ। ਬਹੁਤ ਜ਼ਿਆਦਾ ਸੋਹਣਾ ਗੀਤ ਹੈ ਤੇ ਬਹੁਤ ਖੁੱਭ ਕੇ ਗਾਇਆ ਲਾਭ ਵੀਰਾ ਉਸਤਾਦ ਜੀ ਨੇ ਤੇ ਨਵੇਂ ਮੁੰਡਿਆਂ ਨੇ ਨਾਲ ਲਾਭ ਵੀਰੇ ਦੇ ਬਹੁਤ ਜ਼ਿਆਦਾ ਗਾਣੇ ਆ ਰਹੇ ਨੇ ਤੇ ਵੀਡੀਓ ਵੀ ਬਹੁਤ ਸੋਹਣਾ ਫਿਲਮਾਇਆ ਤੇ ਅਸੀਂ ਆਸ ਕਰਦੇ ਹਾਂ ਕਿ ਲਾਭ ਵੀਰੇ ਦੇ ਐਦਾਂ ਹੀ ਗਾਣੇ ਦੇਖਣ ਨੂੰ ਮਿਲਦੇ ਰਹਿਣ ਤੇ ਰੁਤਬਾ ਯਾਰੀ ਦਾ ਗੀਤ ਬਹੁਤ ਜ਼ਿਆਦਾ ਹਿੱਟ ਹੋਇਆ ਹੈ। ਅਗਲਾ ਆਪਾਂ ਗੀਤ ਦੀ ਗੱਲ ਕਰਦੇ ਹਾਂ ਚੌਧਰ, ਨਾ ਇੱਧਰ ਦੇ ਨਾ ਉੱਧਰ ਦੇ ਸਾਲੇ ਬਣਿਆ ਚੌਧਰ ਦੇ, ਜੋ ਕਿ ਗੀਤ ਆਰਨੇਤ ਨਾਲ ਆਇਆ ਹੈ। ਲਾਭ ਵੀਰਾ ਜੀ ਦੀ ਆਰਨੇਤ ਨਾਲ ਜੋੜੀ ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਚੱਲ ਰਹੀ ਹੈ ਤੇ ਸਾਰੇ ਲੋਕ ਇਸ ਜੋੜੀ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਆਰਨੇਤ ਜੀ ਦਾ ਲਾਭ ਵੀਰਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ। ਨਾ ਇੱਧਰ ਦੇ ਨਾ ਉੱਧਰ ਦੇ ਸਾਲੇ ਬਣਿਆ ਚੌਧਰ ਦੇ, ਇਹ ਗੀਤ ਆਰਨੇਤ ਨੇ ਲਿਖਿਆ ਤੇ ਦੋਨਾਂ ਨੇ ਬਹੁਤ ਜ਼ਿਆਦਾ ਖੁੱਭ ਕੇ ਗਾਇਆ ਤੇ ਇਹ ਗੀਤ ਡੀਜੇ ਤੇ ਰੀਲਾਂ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ। ਤੇ ਹੁਣ ਆਪਾਂ ਅਗਲੇ ਗੀਤ ਬਾਰੇ ਗੱਲ ਕਰਾਂਗੇ। ਲਾਭ ਵੀਰਾ ਜੀ ਦਾ ਗਾਣਾ ਆਇਆ ਸਰਪੰਚੀ। ਸਰਪੰਚੀ ਗੀਤ ਹੁਕਮ ਦੇ ਨਾਲ ਆਇਆ ਤੇ ਜੋ ਕਿ ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਰਿਹਾ। ਹੁਣ ਸਰਪੰਚ ਦੀਆਂ ਵੋਟਾਂ ਵੀ ਨੇੜੇ ਆ ਗਈਆਂ। ਇਹ ਗੀਤ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਇਆ ਤੇ ਗਾਣਾ ਬਹੁਤ ਜ਼ਿਆਦਾ ਘੈਂਟ ਸੀ। ਹੁਣ ਆਪਾਂ ਲਾਭ ਵੀਰਾ ਜੀ ਦਾ ਅਗਲੇ ਗੀਤ ਬਾਰੇ ਗੱਲ ਕਰਾਂਗੇ, ਜੋ ਕਿ ਜਸ ਰੈਕਰਡਸ ਵੱਲੋਂ ਪੇਸ਼ ਕੀਤਾ ਗਿਆ। ਏਕਮ ਝਨੋਲੀ ਦਾ ਗੀਤ ਹੈ ਕਾਮਯਾਬੀ। ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਗੀਤ ਗਿਆ ਤੇ ਵੀਡੀਓ ਵੀ ਬਹੁਤ ਸੋਹਣੀ ਬਣਾਈ ਗਈ ਇਸ ਗੀਤ ਦੀ ਤੇ ਵੱਡੇ ਪੱਧਰ ਤੇ ਰਿਲੀਜ਼ ਕੀਤਾ ਗਿਆ ਜਸ ਰੈਕਰਡਸ ਵੱਲੋਂ ਤੇ ਇਹ ਗੀਤ ਸੋਲਾਂ ਸਤੰਬਰ ਨੂੰ ਆਇਆ। ਸਾਰੇ ਹੀ ਨਵੇਂ ਮੁੰਡਿਆਂ ਨਾਲ ਲਾਭ ਵੀਰੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਤੇ ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਗਾਣੇ ਕਰ ਰਹੇ ਨੇ। ਅਗਲਾ ਗੀਤ ਆ ਜੋ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਲੋਕਾਂ ਵੱਲੋਂ ਤੇ ਡੀਜੇ ਤੇ ਬਹੁਤ ਵੱਜਿਆ ਗਾਣਾ ਬੀਪੀ ਦੀਆਂ ਗੋਲੀਆਂ। ਮਿੱਤਰਾਂ ਨੂੰ ਗੋਲੀ ਕਿੱਥੋਂ ਮਾਰ ਦੇਣਗੇ ਜਿਹੜੇ ਬੀਪੀ ਦੀਆਂ ਖਾਂਦੇ ਗੋਲੀਆਂ। ਇਹ ਗੀਤ ਚੌਦਾਂ ਅਗਸਤ ਨੂੰ ਰਿਲੀਜ਼ ਹੋਇਆ ਤੇ ਲਾਭ ਵੀਰੇ ਦਾ ਗੀਤ ਇਹ ਬਹੁਤ ਜ਼ਿਆਦਾ ਹਿੱਟ ਰਿਹਾ ਤੇ ਰੀਲਾਂ ਤੇ ਬਹੁਤ ਵਾਇਰਲ ਹੋਇਆ। ਅਗਲਾ ਗੀਤ ਆ ਮਰਦਾਂ ਦੀ ਯਾਰੀ, ਬੱਗ ਕਤੀੜਾਂ ਦਾ ਜਾਣਨ ਕੀ ਮਰਦਾਂ ਦੀ ਯਾਰੀ ਨੂੰ, ਜੋ ਕਿ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਇਆ ਤੇ ਡੈਥ ਰੋ ਮਿਊਜ਼ਿਕ ਪ੍ਰੈਜ਼ੈਂਸ ਨੇ ਪੇਸ਼ ਕੀਤਾ ਗੀਤ ਨੂੰ ਤੇ ਬਹੁਤ ਖੁੱਭ ਕੇ ਗਾਇਆ ਤੇ ਪੁਰਾਣੇ ਅੰਦਾਜ਼ ਵਿੱਚ ਇਸ ਗੀਤ ਨੂੰ ਪੇਸ਼ ਕੀਤਾ ਗਿਆ ਹੈ। ਅਗਲਾ ਆਪਾਂ ਗੱਲ ਕਰਾਂਗੇ ਜੋ ਕਿ ਸਚਿਨ ਅਹੂਜਾ ਦੇ ਬ੍ਰਦਰ ਪੰਕਜ ਅਹੂਜਾ ਨੇ ਮਿਊਜ਼ਿਕ ਕੀਤਾ ਗੀਤ ਅਤੇ ਬਹੁਤ ਜ਼ਿਆਦਾ ਸੋਹਣਾ ਗੀਤ ਹੈ ਨੀਂਦ ਦੀਆਂ ਗੋਲੀਆਂ। ਬਹੁਤ ਜ਼ਿਆਦਾ ਘੈਂਟ ਗੀਤ ਆ ਤੇ ਲਾਭ ਵੀਰਾ ਜੀ ਨੇ ਇਸ ਗੀਤ ਨਾਲ ਵੀ ਆਪਣੀ ਵੱਖਰੀ ਪਹਿਚਾਣ ਬਣਾਈ ਹੈ ਤੇ ਰੀਲਾਂ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਹੈ। ਇਹ ਸਾਰੇ ਹੀ ਗੀਤ ਲਾਭ ਵੀਰਾ ਜੀ ਦੇ ਨਵੇਂ ਨੇ ਤੇ ਨਵੇਂ ਮੁੰਡਿਆਂ ਨਾਲ ਗੀਤ ਆ ਰਹੇ ਨੇ ਲਾਭ ਵੀਰਾ ਜੀ ਦੇ ਬੈਕ ਟੂ ਬੈਕ ਤੇ ਲਾਭ ਵੀਰਾ ਜੀ ਦੇ ਫੈਨਸ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਵੀ ਹੈ। ਤੇ ਅਗਲੀ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।